ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਟਰੱਕ ਡਰਾਈਵਰਾਂ ਦੀ ਜ਼ਿੰਦਗੀ ਦੇ ਅਗਲੇ ਭਾਗ ਬਾਰੇ। ਸੋ ਪਿਛਲੇ ਭਾਗਾਂ ਵਿੱਚ ਤੁਸੀਂ ਹੈਰਾਨ ਕਰਨ ਵਾਲੇ ਖੁਲਾਸੇ ਵੇਖੇ ਨੇ ਟਰੱਕ ਡਰਾਈਵਰਾਂ ਦੀ ਜ਼ਿੰਦਗੀ ਦੇ, ਕਿਵੇਂ ਉਹ ਵਿਚਾਰੇ ਦਿਨ ਰਾਤ ਮਿਹਨਤਾਂ ਕਰਦੇ ਨੇ ਤੇ ਕਿਵੇਂ ਉਹਨਾਂ ਵਿਚਾਰਿਆਂ ਦੇ ਐਕਸੀਡੈਂਟ ਹੋ ਜਾਂਦੇ ਨੇ, ਵੱਡੇ ਵੱਡੇ ਭਾਣੇ ਵਾਪਰ ਜਾਂਦੇ ਨੇ ਤੇ ਪਿੱਛੋਂ ਜਿਹੜਾ ਪਰਿਵਾਰ ਹੈ ਉਹਨਾਂ ਦਾ ਉਹ ਸਾਰੇ ਰੁਲ ਖੁਲ ਜਾਂਦਾ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਦੇਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਸੋ ਇਹ ਜਿਹੜਾ ਟਰੱਕ ਡਰਾਈਵਰ ਹੈ ਜੀ, ਇਹ ਆਪਣੀ ਹੱਡਬੀਤੀ ਦੱਸਦਾ ਹੈ, ਕਹਿੰਦਾ ਵੀ ਰੋਟੀ ਰੋਜ਼ੀ ਦਾ ਸਾਧਨ ਬਣੇ ਡਰਾਈਵਰ ਦੇ ਕਿੱਤੇ ਦੀ ਸੁਰੱਖਿਆ ਲਈ ਕਈ ਵਾਰ ਸਾਨੂੰ ਆਪਣੇ ਚਾਅ ਤੇ ਆਪਣੀਆਂ ਰੀਝਾਂ ਵੀ ਦਾਅ ਤੇ ਲਾਉਣੀਆਂ ਪੈਂਦੀਆਂ ਨੇ। ਉਦੋਂ ਚਾਹੁੰਦੇ ਹੋਏ ਵੀ ਅਸੀਂ ਮਨ ਆਈਆਂ ਨਹੀਂ ਕਰ ਸਕਦੇ। ਇੱਕ ਅਦਿੱਖ ਡਰ, ਇੱਕ ਸਹਿਮ ਸਦਾ ਸਾਡੇ ਅੰਗ ਸੰਗ ਤੁਰਦਾ ਰਹਿੰਦਾ। ਪਰ ਇਹ ਸਭ ਕੁਝ ਦੇ ਬਾਵਜੂਦ ਭਾਵੇਂ ਸਾਡੇ ਅੰਦਰ ਭੈ ਦੇ ਪਰਛਾਵੇਂ ਹੁੰਦੇ ਨੇ, ਤਾਂ ਵੀ ਅਸੀਂ ਚਿਹਰਿਆਂ ਤੇ ਰੌਣਕ ਲਈ ਸਭ ਨੂੰ ਸਦਾ ਚੜ੍ਹਦੀਆਂ ਕਲਾ ਵਿੱਚ ਹੀ ਦਿਸਦੇ ਹਾਂ। ਅਕਸਰ ਸਾਡੇ ਡਰਾਈਵਰ ਕੰਡਕਟਰ ਜਾਣੀ ਕਿ ਖਲਾਸੀ ਇਹੋ ਜਿਹੀਆਂ ਹੋਣੀਆਂ ਤੇ ਘਟਨਾਵਾਂ ਨਾਲ ਦੋ ਚਾਰ ਹੁੰਦੇ ਹੀ ਰਹਿੰਦੇ ਨੇ। ਮੋਗੇ ਯੂਨੀਅਨ ਵਿੱਚ ਗੱਡੀ ਲੋਡ ਖੜ੍ਹੀ ਕਰਕੇ ਤੇ ਖਲਾਸੀ ਨੂੰ ਪੂਰਾ ਧਿਆਨ ਰੱਖਣ ਲਈ ਕਹਿ ਕੇ ਜਦੋਂ ਜੰਟਾ ਪਿੰਡ ਗਿਆ ਤਾਂ ਘਰਵਾਲੀ ਨੇ ਆਪਣੀ ਉਦਾਸੀ ਛੁਪਾਉਂਦਿਆਂ ਪੁੱਛਿਆ ਸੀ ਵੀ ਹੁਣ ਕਦੋਂ ਮੁੜੇਂਗਾ। ਸ਼ਰਾਬੀ ਹੋਏ ਜੰਟੇ ਨੇ ਬੇਫਿਕਰੀ ਨਾਲ ਹੱਥ ਸਿਰ ਉੱਪਰੋਂ ਦੀ ਘੁਮਾ ਦਿੱਤਾ ਤੇ ਹੱਸਿਆ ਸੀਗਾ ਉਹ। ਕਾਫੀ ਹਨੇਰੇ ਤੁਰਨ ਲੱਗੇ ਨੂੰ ਨਿੱਕੀ ਕੁੜੀ ਨੇ ਟਾਟਾ ਕੀਤੀ ਸੀ। ਪਤਨੀ ਦੇ ਚਿਹਰੇ ਉੱਪਰ ਲਿਆਂਦੀ ਜ਼ਬਰਦਸਤੀ ਮੁਸਕਰਾਹਟ ਹੇਠਾਂ ਛੁਪੀ ਕਰੁਣਾ ਨੂੰ ਉਹ ਅਣਦੇਖੀ ਕਰਕੇ ਰਵਾਂ ਰਵੀ ਤੁਰ ਆਇਆ ਸੀਗਾ। ਰਾਤ ਨੂੰ ਹੀ ਉਹਨਾਂ ਨੇ ਤੁਰਨਾ ਸੀਗਾ। ਰਾਤੋਂ ਰਾਤ ਦਿੱਲੀ ਤੇ ਫਿਰ ਅਗਲੇ ਦਿਨ ਰੁਕਦੇ ਚੱਲਦੇ ਉਹ ਯੂਪੀ ਪਾਰ ਕਰਕੇ ਬਿਹਾਰ 'ਚ ਆ ਵੜੇ ਸਨ। ਇੱਕ ਢਾਬੇ ਤੇ ਉਹ ਚਾਹ ਪੀਣ ਲਈ ਰੁਕੇ, ਸ਼ਾਮ ਉਤਰ ਰਹੀ ਸੀ। ਦੂਰ ਤੀਕਰ ਦਿਖਦੀ ਸੜਕ ਵੇਖ ਕੇ ਜੰਟਾ ਬੋਲਿਆ ਵੀ ਸੜਕ ਵੀ ਸਾਲੀ ਦਮੂਹੀ ਸੱਪੜੀ ਵਾਂਗੂ ਛਪੜੀ ਪਈ ਅੱਜ। ਫਿਰ ਉਹਨਾਂ ਚਾਹ ਲਈ ਆਰਡਰ ਮਾਰਿਆ। ਖਲਾਸੀ ਟਰੱਕ ਦੀ ਸ਼ੋਅ ਸਾਫ਼ ਕਰਨ ਲੱਗ ਪਿਆ। ਟਾਇਰਾਂ ਵਿੱਚ ਫਸੀਆਂ ਗੀਟੀਆਂ ਕੱਢਣ ਲੱਗ ਪਿਆ। ਉਹ ਰੱਸੇ ਚੈੱਕ ਕਰਨ ਲੱਗਾ। ਹੋਟਲ ਦਾ ਮੁੰਡੂ ਉਸ ਨੂੰ ਟਰੱਕ ਕੋਲ ਹੀ ਚਾਹ ਦੇ ਆਇਆ। ਜੰਟੇ ਨੇ ਚਾਹ ਵਾਲਾ ਖਾਲੀ ਗਲਾਸ ਰੱਖ ਕੇ ਖੀਸੇ ਵਿੱਚੋਂ ਜਰਦੇ ਦੀ ਪੁੜੀ ਕੱਢੀ ਤੇ ਤਲੀ ਤੇ ਰੱਖ ਕੇ ਚੂਨਾ ਮਿਲਾਉਂਦਿਆਂ ਹੋਟਲ ਦੇ ਪਿਛਵਾੜੇ ਕੇਲਿਆਂ ਦੇ ਝੁੰਡ ਨੂੰ ਨਿਰਖਦਿਆਂ ਟਰੱਕ ਵੱਲ ਨਿਗਾਹ ਮਾਰੀ ਉਹਨੇ। ਟਰੱਕ ਦੇ ਟਾਇਰਾਂ ਲਾਗੇ ਹੀ ਨੀਵੀਂ ਪਾਈ ਬੈਠੇ ਉਂਘਦੇ ਖਲਾਸੀ ਵੱਲ ਝਾਕਿਆ ਉਹ। ਉਸ ਦਾ ਜੀਅ ਕੀਤਾ ਵੀ ਗਿੱਚੀ 'ਚ ਧੌਲ ਮਾਰ ਕੇ ਪੁੱਛੇ ਵੀ ਪਾਣੀ ਲਾਉਂਦਾ ਆਇਆ, ਪਰ ਮਨ ਅੰਦਰ ਹੀ ਕੁਝ ਸੋਚ ਕੇ ਮੁਸਕਰਾ ਪਿਆ ਤੇ ਪੈਸਿਆਂ ਵਾਲੀ ਥੈਲੀ ਹੱਥ ਵਿੱਚ ਫੜੀ ਫਿਰਦੇ ਹੋਟਲ ਦੇ ਮਾਲਕ ਕੋਲ ਜਾ ਖੜ੍ਹਾ ਹੋਇਆ ਉਹ। ਭਾਊ, ਕੋਈ ਗੱਡੀ ਨਹੀਂ ਆਉਂਦੀ ਕਲਕੱਤੇ ਵੱਲੋਂ? ਚੀਕਨ ਚੁਕਨ ਤਾਂ ਨਹੀਂ ਲੱਗੀ ਕਿਤੇ? ਪੁੱਛਦਿਆਂ ਜੰਟੇ ਨੇ ਬੁੱਲ੍ਹਾਂ ਹੇਠ ਜਰਦੇ ਦੀ ਚੁਟਕੀ ਨੱਪ ਲਈ। ਉਹ ਅੱਛਾ, ਚੈਕਿੰਗ ਹੁਣ ਇੱਧਰ ਕਦੇ ਲੱਗੀ ਨਹੀਂ ਭਾ। ਉਹ ਕੀ ਪਤਾ ਭਾਊ, ਮੁਲਕ ਦੀਆਂ ਪਾਰਟੀਆਂ ਵਾਂਗੂ ਸੜਕ ਦੇ ਕੜੇ ਕਾਨੂੰਨ ਕਿਹੜੇ ਵੇਲੇ ਬਦਲੀ ਹੁੰਦੇ ਨੇ, ਪਤਾ ਹੀ ਨਹੀਂ ਲੱਗਦਾ। ਉਹ ਗੱਲ ਤੇਰੀ ਵੀ ਠੀਕ ਆ ਭਾਊ, ਪਰ ਇੱਧਰ ਇੱਛਾਪੁਰ ਰੂਟ ਦੇ ਡਰਾਈਵਰਾਂ ਨੇ ਚੈਕਿੰਗ ਅਫਸਰ ਦੀ ਧੁਲਾਈ ਕਰ ਦਿੱਤੀ ਸੀ ਇੱਕ ਕੇਰਾਂ। ਦੋ ਦੋ ਦਿਨ ਜਾਮ ਲਾਈ ਰੱਖਦਾ ਸੀ, ਨਜਾਇਜ਼ ਤੰਗ ਕਰੀ ਜਾਣਾ ਉਹਨੇ, ਪੈਸੇ ਲੈ ਲੈ ਛੱਡੀ ਜਾਣਾ। ਇੱਕ ਦਿਨ ਬਾਦਸ਼ਾਹ ਆ ਗਿਆ, ਗੁਪਤ ਮਤਾ ਬਕਾਇਆ। ਫਿਰ ਉਹਨਾਂ ਨੇ ਕਿਧਰੋਂ ਖੋਤਾ ਫੜ ਲਿਆਏ ਤੇ ਮੂੰਹ ਕਾਲਾ ਕਰਕੇ ਖੋਤੇ ਤੇ ਚਾੜ੍ਹ ਦਿੱਤਾ ਉਹ। ਤੌਬਾ ਕਰਾ ਦਿੱਤੀ, ਡਰਾਈਵਰਾਂ ਦੇ ਪੈਰੀਂ ਹੱਥ ਹੀ ਲਾਈ ਜਾਵੇ ਤੇ ਰੋਈ ਜਾਵੇ, ਕਹੀ ਜਾਵੇ ਵੀ ਮੇਰੀ ਕੈਰੀਅਰ ਖਰਾਬ ਹੋ ਜਾਊਗਾ, ਸਾਨੂੰ ਤਾਂ ਪਤਾ ਨਹੀਂ ਕੀ ਹੁੰਦਾ ਕੈਰੀਅਰ। ਹੁਣ ਉਦੋਂ ਦੀ ਘੱਟ ਹੀ ਲੱਗਦੀ ਹੈ ਚੈਕਿੰਗ।
ਉਂਝ ਕਦੇ ਕੱਲੀ ਕਹਿਰੀ ਗੱਡੀ ਬਸਤੀਆਂ ਦੇ ਗੁੰਡੇ ਲੁੱਟ ਖੜਦੇ ਨੇ, ਹੁਣ 20-20 25-25 ਗੱਡੀਆਂ ਇਕੱਠੇ ਤੋਰਦੇ ਨੇ, ਬਸ ਐਈਂ ਇੱਕ ਦੂਜੇ ਦੀ ਉਡੀਕ ਵਿੱਚ ਖੜ੍ਹੇ ਹੋਣਗੇ। ਸਾਡੀ ਤਾਂ ਭਾਊ ਪਹਿਲਾਂ ਹੀ ਜਾਨ ਤਲੀ ਤੇ ਹੁੰਦੀ ਐ। ਬਗਾਨੇ ਇਲਾਕੇ ਵਿੱਚੋਂ ਸੁੱਖ ਸਾਂਦ ਨਾਲ ਪਾਰ ਹੋ ਜਾਈਏ, ਦੂਜਾ ਜਨਮ ਹੀ ਹੁੰਦਾ। ਸਾਡਾ ਤਾਂ ਰੱਬ ਹੀ ਰਾਖਾ ਹੈ। ਆ ਕੇ ਜੰਟੇ ਨੇ ਲੰਬਾ ਕਰਕੇ ਥੁੱਕਿਆ ਤੇ ਉੱਪਰ ਰੱਬ ਵੱਲ ਹੱਥ ਜੋੜੇ ਉਹਨੇ। Punjab ਤੋਂ ਆਇਆ ਭਾ? ਹੋਟਲ ਵਾਲੇ ਨੇ ਥੈਲੀ ਬਾਂਹ ਵਿੱਚ ਪਾਉਂਦਿਆਂ ਪੁੱਛਿਆ। ਆਇਆ ਤਾਂ Punjab ਤੋਂ ਹੀ ਆ, ਪਰ ਇੱਧਰ ਬਹੁਤ ਮਹੀਨਿਆਂ ਪਿੱਛੋਂ ਆਇਆ, ਪੱਕਾ ਇੰਦੌਰ ਨੂੰ ਹੀ ਚੱਲਿਆ ਹੁਣ। Punjab ਤਾਂ ਸੁਣਿਆ ਵੀ ਵਾਹਵਾ ਸ਼ਾਂਤੀ ਕਰ ਦਿੱਤੀ ਆ ਹੁਣ। ਉਹ ਕਾਹਦੀ ਸ਼ਾਂਤੀ ਭਾਊ, ਅੱਗੇ ਖਾੜਕੂਆਂ ਤੋਂ ਡਰਦਿਆਂ ਨੀਂਦ ਨਹੀਂ ਸੀ ਆਉਂਦੀ, ਹੁਣ ਪੁਲਸੀਆਂ ਤੋਂ ਡਰਦਿਆਂ ਨੀਂਦ ਨਹੀਂ ਆਉਂਦੀ। ਪਹਿਲਾਂ ਉਹ ਇਹਨਾਂ ਵਾਲਾ ਕੰਮ ਕਰੀ ਜਾਂਦੇ ਸੀ, ਹੁਣ ਇਹ ਉਹਨਾਂ ਵਾਲਾ ਕੰਮ ਕਰੀ ਜਾਂਦੇ ਨੇ। ਐਂ ਹੀ ਅੰਨੇ ਨੂੰ ਬੋਲਾ ਘੜੀਸੀ ਫਿਰਦਾ ਉੱਥੇ। ਜੰਟੇ ਨੇ ਬੁੱਲ੍ਹਾਂ ਹੇਠੋਂ ਜਰਦਾ ਕੱਢ ਕੇ ਬਾਹਰ ਸੁੱਟ ਦਿੱਤਾ। ਹੋਟਲ ਮਾਲਕ ਉਦਾਸ ਜਿਹਾ ਹੋ ਕੇ ਖੁੱਡੇ ਵਿੱਚ ਤਾੜੇ ਮੁਰਗਿਆਂ ਵੱਲ ਨੂੰ ਤੁਰ ਪਿਆ। ਉਹ ਬਈ ਪਾਣੀ ਪੂਣੀ ਪਾ ਲਾ ਗੱਡੀ ਵਿੱਚ, ਤੁਰਨਾ ਨਹੀਂ ਹੁਣ? ਜਾ ਕੇ ਜੰਟੇ ਨੇ ਖਲਾਸੀ ਨੂੰ ਹਲੂਣਿਆ। ਖਲਾਸੀ ਧਰਬ ਕੇ ਐਂ ਉੱਠਿਆ ਜਿਵੇਂ ਉਹਦੇ ਪੈਰਾਂ ਤੇ ਸੱਪ ਆ ਚੜ੍ਹਿਆ ਹੋਵੇ। ਉਹ ਹੋਟਲ ਤੋਂ ਡੱਬਾ ਲੈ ਕੇ ਕਾਹਲੀ ਨਾਲ ਨਲਕੇ ਵੱਲ ਗਿਆ ਤੇ ਫਿਰ ਰੇਡੀਏਟਰ ਵਿੱਚ ਪਾਣੀ ਪਾਉਣ ਲੱਗ ਪਿਆ ਉਹ। ਟਾਇਰ ਵੀ ਠੋਰ ਲਈਂ। ਆ ਕੇ ਜੰਟਾ ਲੱਕ ਸਿੱਧਾ ਕਰਨ ਲਈ ਮੰਜੇ ਤੇ ਪੈ ਗਿਆ। ਬਾਹਾਂ ਸਿਰੋਂ ਉਤਾਂਹ ਖਿੱਚ ਕੇ ਤੇ ਲੱਤਾਂ ਪੂਰੀਆਂ ਅਕੜਾ ਕੇ ਉਸਨੇ ਆਕੜ ਭੰਨੀ। ਖਿੱਚੀਆਂ ਨਾੜਾਂ ਨਿਸਰ ਹੋ ਕੇ ਸਰੀਰ ਵਿੱਚੋਂ ਭਾਫ ਕੱਢ ਗਈਆਂ ਤੇ ਜੰਟੇ ਨੇ ਲੰਬਾ ਜਿਹਾ ਸੁੱਖ ਦਾ ਸਾਹ ਲਿਆ ਤੇ ਅੱਖਾਂ ਮੀਚ ਲਈਆਂ ਉਹਨੇ। ਐਨੇ 'ਚ ਖਲਾਸੀ ਨੇ ਪਾਣੀ ਪਾ ਲਿਆ, ਟਾਇਰ ਖੜਕਾ ਲਏ, ਆਥਣ ਵੇਲੇ ਦੀ ਅਗਰਬੱਤੀ ਵੀ ਜਲਾ ਲਈ ਉਹਨੇ। ਥੱਲੇ ਉਤਰ ਕੇ ਟਾਇਰਾਂ ਨਾਲ ਲੱਗੀਆਂ ਓਟਾਂ ਹਟਾਈਆਂ ਤੇ ਫਿਰ ਜੰਟੇ ਨੂੰ ਆਵਾਜ਼ ਮਾਰੀ ਉਹਨੇ। ਚੱਲ ਬਈ ਮਨਾ, ਕਹਿੰਦਾ ਜੰਟਾ ਹੰਭਲਾ ਮਾਰ ਕੇ ਉੱਠਿਆ, ਵਾਹਿਗੁਰੂ ਬੋਲ, ਦਰਵਾਜ਼ਾ ਖੋਲ੍ਹ। ਲਿਖੇ ਵਾਲੀ ਖਿੜਕੀ ਖੋਲ੍ਹੀ ਤੇ ਆਪਣੀ ਸੀਟ ਤੇ ਆ ਕੇ ਬੈਠ ਗਿਆ ਉਹ। ਅਗਰਬੱਤੀ ਦੀ ਸੁਗੰਧ ਨਾਲ ਡਰਾਈਵਰ ਕੈਬਿਨ ਮਹਿਕ ਉੱਠਿਆ ਸੀਗਾ। ਜੰਟਾ ਸਾਹਮਣੇ ਸ਼ੀਸ਼ੇ ਤੇ ਚਪਕਾਈ ਜ਼ੀਨਤ ਅਮਾਨ ਦੀ ਪੌਣੀ ਨੰਗੀ ਤਸਵੀਰ ਵੱਲ ਝਾਕਿਆ। ਉਹਦੀ ਜ਼ੁਲਫ ਵਾਂਗ ਹੀ ਅਗਰਬੱਤੀ ਦਾ ਧੂੰਆਂ ਵੱਲ ਖਾਂਦਾ ਬਾਬੇ ਨਾਨਕ ਦੀ ਤਸਵੀਰ ਵੱਲ ਜਾ ਰਿਹਾ ਸੀ। ਜੰਟਾ ਨਸ਼ਿਆ ਗਿਆ, ਚਿੱਤ ਖਿੜ ਗਿਆ ਉਹਦਾ। ਪੂਰੇ ਟੈਕਰੇ ਵਿੱਚ ਚਾਬੀ ਲਾਈ ਤੇ ਜ਼ੀਨਤ ਅਮਾਨ ਨੂੰ ਅੱਖ ਦੱਬ ਕੇ ਸੈਲਫ ਮਾਰੀ ਉਹਨੇ। ਸ਼ੇਰ ਦੀ ਭਵਕ ਵਾਂਗ ਇੰਜਣ ਸਟਾਰਟ ਹੋਇਆ, ਕਲੱਚ ਨੱਪਿਆ, ਗੇਅਰ ਲਾਇਆ, ਸਟੀਅਰਿੰਗ ਨੂੰ ਹੱਥ ਲਾ ਕੇ ਦੋਵੇਂ ਹੱਥ ਕੰਨਾਂ ਨੂੰ ਲਾਏ ਉਹਨੇ। ਬਾਬੇ ਨਾਨਕ ਦੀ ਤਸਵੀਰ ਵੱਲ ਝਾਕਦਿਆਂ ਮੱਥਾ ਟੇਕਿਆ ਤੇ ਤੂੰ ਹੀ ਐ ਮੇਰਾ ਰਾਖਾ ਸਭਨਾਂ ਥਾਈਂ ਆਖਦਿਆਂ ਐਸਤਾ ਐਸਤਾ ਕਲੱਚ ਛੱਡ ਦਿੱਤਾ ਉਹਨੇ। ਧੰਨਵਾਦ ਰੋਕੇ ਉਹਨਾਂ ਰੇਡੀਏਟਰ ਵਿੱਚ ਪਾਣੀ ਪਾਇਆ। ਰੂਪ ਨਰੈਣ ਲੰਘ ਕੇ ਆਸਨਸੋਲ ਉਹਨਾਂ ਨੇ ਚਾਹ ਪੀਤੀ। ਕੱਲ੍ਹ ਨੂੰ ਕਲਕੱਤੇ ਪਹੁੰਚ ਕੇ ਮਾਲ ਲਾਉਣਾ ਸੀਗਾ। ਬਾਹਰ ਸੁਰਮਈ ਹਨੇਰਾ ਅਫੀਮ ਰੰਗਾ ਹੋ ਚੁੱਕਿਆ ਸੀ। ਦੂਰ ਦੂਰ ਤੋਂ ਦੁਪਾਂਤੀ ਬਸਤੀਆਂ ਵਿੱਚ ਦੀਵਿਆਂ ਜਾਂ ਫਿਰ ਬਿਜਲੀ ਦੀ ਰੌਸ਼ਨੀ ਸੀਗੀ। ਹਵਾ ਵਿੱਚ ਨਿੰਮੀ ਨਿੰਮੀ ਠੰਡ ਸੀ। ਜੰਟੇ ਦਾ ਜੀਅ ਕਲੀਆਂ ਲਾਉਣ ਨੂੰ ਕੀਤਾ। ਜ਼ੀਨਤ ਅਮਾਨ ਦੀ ਤਸਵੀਰ ਤੇ ਹੱਥ ਫੇਰਿਆ ਉਹਨੇ। ਕਲਪਨਾ ਵਿੱਚ ਹੀ ਜੰਟੇ ਨੇ ਤਸਵੀਰ ਵਿਚਲੇ ਜਿਸਮ ਤੇ ਲਪੇਟੀਆਂ ਢਾਈ ਲੀਰਾਂ ਵੀ ਉਤਾਰ ਦਿੱਤੀਆਂ। ਲੋਰ ਵਿੱਚ ਆਏ ਨੇ ਸਿਗਰਟ ਲਾ ਲਈ ਹੁਣ। ਸਾਹਮਣੇ ਆਉਂਦੀ ਗੱਡੀ ਨੂੰ ਡਿਮ ਫੁੱਲ ਮਾਰ ਕੇ ਐਕਸੀਲੇਟਰ ਹੋਰ ਨੱਪ ਦਿੱਤਾ ਉਹਨੇ। ਫਿਰ ਸਟੀਅਰਿੰਗ ਵੀਲ ਤੇ ਤਾਲ ਦਿੰਦਾ ਮਿਰਜ਼ਾ ਗਾਉਣ ਲੱਗ ਪਿਆ ਉਹ। ਗੱਡੀ ਜੀਟੀ ਰੋਡ ਨੂੰ ਰੌਂਦਦੀ ਹਨੇਰੇ ਵਿੱਚ ਚਾਨਣੀ ਸੁਰੰਗ ਬਣਾਉਂਦੀ ਜਾ ਰਹੀ ਸੀ। ਅਚਾਨਕ ਪੱਟ ਤੇ ਧੱਫਾ ਵੱਜਣ ਨਾਲ ਖਲਾਸੀ ਤਰਬ ਗਿਆ, ਫਿਰ ਕੱਚਾ ਜਿਹਾ ਹੁੰਦਾ ਚੁਸਤ ਹੋ ਕੇ ਬੈਠ ਗਿਆ ਉਹ। ਉਹ ਮਾਂ ਮਰ ਗਈ ਸਾਲਿਆ, ਐ ਬੈਠਾ? ਜੰਟਾ ਉਸ ਵੱਲ ਟੇਢੀ ਅੱਖ ਨਾਲ ਝਾਕਿਆ।
ਖਲਾਸੀ ਕੁਝ ਨਹੀਂ ਬੋਲਿਆ। ਉਹ ਖਿੜਕੀ ਵਿੱਚੋਂ ਮੂੰਹ ਬਾਹਰ ਕੱਢ ਕੇ ਅੱਖਾਂ ਵਿੱਚ ਆਏ ਨੀਂਦ ਦੇ ਪ੍ਰਭਾਵ ਤੋਂ ਮੁਕਤ ਹੋਣ ਲੱਗ ਪਿਆ। ਮਾਲ ਬਣਾ ਕੇ ਰਾਂ, ਡਰਾਈਵਰ ਨੇ ਹੁਕਮ ਦਿੱਤਾ। ਖਲਾਸੀ ਜਰਦੇ ਵਾਲੀ ਡੱਬੀ ਚੱਕ ਕੇ ਤਲੀ ਤੇ ਪਾ ਕੇ ਰਗੜਨ ਲੱਗ ਪਿਆ। ਸਾਹਮਣਿਓਂ ਗੱਡੀਆਂ ਦੀ ਆਉਂਦੀ ਲੰਬੀ ਕਤਾਰ ਦੀਆਂ ਫੁੱਲ ਲਾਈਟਾਂ ਜਗਦੀਆਂ ਵੇਖ ਕੇ ਖਲਾਸੀ ਨੇ ਅੱਖਾਂ ਤੇ ਹੱਥ ਧਰਦਿਆਂ ਕਿਹਾ ਵੀ ਆਹ ਤਾਂ ਦੀਪਮਾਲਾ ਹੀ ਬਣਾਈ ਆਉਂਦਾ। ਚੰਗੇ ਉਸਤਾਦਾਂ ਦੇ ਨਹੀਂ ਜੰਡੇ ਹੋਏ, ਨਹੀਂ ਤਾਂ ਡਿੰਮ ਫੁੱਲ ਮਾਰ ਕੇ ਲੰਘਦੇ। ਕੋਈ ਫੁੱਦੂ ਹੀ ਹੋਣਗੇ ਮੱਖਣਾ, ਚੁੰਧਿਆਈਆਂ ਅੱਖਾਂ ਮਲਦਿਆਂ ਜੰਟਾ ਬੋਲਿਆ। ਗਰੜ ਖਰੜ ਕਰਦੀਆਂ ਗੱਡੀਆਂ ਕੋਲੋਂ ਦੀ ਲੰਘਦੀਆਂ ਗਈਆਂ। ਕਣੀਆਂ ਡਿੱਗਦੀਆਂ ਮੱਖਣਾ, ਸ਼ੀਸ਼ੇ ਉੱਪਰ ਪਾਣੀ ਦੀਆਂ ਬੂੰਦਾਂ ਚਮਕਦੀਆਂ ਵੇਖ ਕੇ ਜੰਟਾ ਬੋਲਿਆ। ਖਲਾਸੀ ਮੂੰਹ ਬਾਹਰ ਕੱਢ ਕੇ ਵੇਖਣ ਲੱਗ ਪਿਆ। ਠੰਡੀ ਹਵਾ ਨਾਲ ਬਰੀਕ ਭੂਰ ਵਿੱਚ ਇੱਕ ਦੋ ਮੋਟੀਆਂ ਕਣੀਆਂ ਮੂੰਹ ਉੱਪਰ ਲੱਗੀਆਂ ਉਹਦੇ। ਮੀਂਹ ਤਾਂ ਆਊਗਾ ਬਾਈ, ਆਖਦਿਆਂ ਮੱਖਣ ਨੇ ਮੂੰਹ ਅੰਦਰ ਕਰ ਲਿਆ। ਤਰਪਾਲ ਠੀਕ ਹੈ? ਡਰਾਈਵਰ ਨੇ ਫਿਕਰ ਨਾਲ ਪੁੱਛਿਆ। ਹਾਂ, ਪਾਣੀ ਦੀ ਤਿੱਪ ਨਹੀਂ ਅੰਦਰ ਜਾਣੀ, ਖਲਾਸੀ ਨੇ ਪੂਰੇ ਵਿਸ਼ਵਾਸ ਨਾਲ ਕਿਹਾ। ਮੀਂਹ ਹੋਰ ਤੇਜ਼ ਹੋ ਗਿਆ। ਜੰਟੇ ਨੇ ਵਾਈਪਰ ਚਲਾ ਦਿੱਤਾ ਹੁਣ। ਗੱਡੀ ਟਾਪ ਗੇਅਰ ਵਿੱਚੋਂ ਕੱਢ ਕੇ ਚੌਥੇ ਵਿੱਚ ਪਾ ਲਈ ਤੇ ਗੱਡੀ ਉੱਪਰ ਪੂਰੇ ਵਿਸ਼ਵਾਸ ਵਿੱਚ ਜੰਟੇ ਨੇ ਫੇਰ ਮਿਰਜ਼ਾ ਛੂਹ ਲਿਆ। ਮੀਂਹ ਦਾ ਸੰਗੀਤ ਸਾਨਗੀ ਵਾਂਗ ਉਹਨਾਂ ਦੇ ਬੋਲ ਨਾਲ ਇਕਸੁਰ ਹੋ ਗਿਆ। ਹੈੱਡ ਲਾਈਟਾਂ ਦੀ ਰੌਸ਼ਨੀ ਤੋਂ 5 ਕੁ ਫੁੱਟ ਪਰਾਂ ਭਾਵੇਂ ਕੁਝ ਵੀ ਨਹੀਂ ਸੀ ਦਿਸਦਾ, ਜਿਵੇਂ ਕੋਈ ਅਗਾਂਹ ਅੰਨ੍ਹਾ ਖੂਹ ਹੋਵੇ, ਪਰ ਤਿਲਕਵੀਂ ਸੜਕ ਤੇ ਜੰਟੇ ਦਾ ਵਰ੍ਹਿਆਂ ਦਾ ਤਜਰਬਾ ਚੱਕਵੀਆਂ ਕਰਨਾ ਲੋਚਦਾ ਸੀ। ਉਸ ਨੇ ਖਲਾਸੀ ਨੂੰ ਸਿਗਰਟ ਲਾ ਕੇ ਦੇਣ ਲਈ ਕਿਹਾ। ਫੇਰ ਪਹਿਲਾਂ ਲੰਬਾ ਕਸ਼ ਖਿੱਚਦਿਆਂ ਸਰੂਰ ਆ ਗਿਆ ਤੇ ਉਹ ਸਟੀਅਰਿੰਗ ਵੀਲ ਤੇ ਉਂਗਲਾਂ ਮਾਰ-ਮਾਰ ਅਲੌਕਿਕ ਸੰਗੀਤ ਦਾ ਆਨੰਦ ਮਾਣਨ ਲੱਗ ਪਿਆ। ਸ਼ੀਸ਼ੇ ਅੰਦਰ ਧੁੰਦ ਜੰਮਣ ਲੱਗ ਪਈ। ਬਾਹਰ ਪਰਨਾਲੇ ਤੋੜ ਮੀਂਹ ਲਗਾਤਾਰ ਵਰ ਰਿਹਾ ਸੀ। ਜੰਟੇ ਨੇ ਸਾਫੇ ਨਾਲ ਜੀਨਤ ਦੀ ਤਸਵੀਰ ਪੂੰਝੀ ਤੇ ਉਸ ਵੱਲ ਝਾਕਦਿਆਂ ਬੋਲਿਆ ਵੀ ਆਏ ਹਾਏ ਮਰ ਜਾਂ, ਭਿੱਜ ਗਈ ਸਹੁਰੀਏ। ਇਉਂ ਕਰਦੇ ਉਹ ਦੁਰਗਾਪੁਰ ਲੰਘ ਆਏ। ਪਾਨਾਗੜ੍ਹ ਵਾਲਾ ਰੇਲਵੇ ਗੇਟ ਵੀ ਸਬੱਬੀ ਖੁੱਲ੍ਹਾ ਮਿਲਿਆ। ਜੰਟੇ ਨੇ ਸੁਣਿਆ ਸੀ ਵੀ ਕਈ ਵਾਰ ਇਸ ਰੇਲਵੇ ਗੇਟ ਤੇ ਗੱਡੀਆਂ ਲੁੱਟਦੀਆਂ ਸਨ। ਪਿੱਛੋਂ ਇੱਕ ਜੀਪ ਉਹਨਾਂ ਨੂੰ ਪਾਰ ਕਰ ਗਈ। ਜੰਟੇ ਦਾ ਦਿਲ ਧੜਕਿਆ। ਰਾਤ ਬਰਾਤੇ ਜੀਪ ਤੇ ਹੀ ਗੱਡੀਆਂ ਲੁੱਟਦੇ ਨੇ, ਪਰ ਜੀਪ ਰੁਕੀ ਨਹੀਂ। ਜੰਟੇ ਨੇ ਫੇਰ ਬਾਬਿਆਂ ਨੂੰ ਧਿਆਇਆ, ਕਾਲੀ ਦੇਵੀ ਨੂੰ ਯਾਦ ਕੀਤਾ ਉਹਨੇ। ਜੇਬ ਵਿੱਚੋਂ ਰੁਪਈਆ ਕੱਢ ਕੇ ਗੱਡੀ ਵਿੱਚ ਇੱਕ ਚੋਰਖਾਨੇ ਵਿੱਚ ਰੱਖ ਦਿੱਤੇ। ਅਚਾਨਕ ਇੱਕ ਭਿਆਨਕ ਆਵਾਜ਼ ਆਈ ਤੇ ਫਿਰ ਤੇਜ਼ ਆਵਾਜ਼ ਸੁਣ ਕੇ ਡਰਾਈਵਰ ਤੇ ਖਲਾਸੀ ਧਰਵ ਕੇ ਇੱਕ ਦੂਜੇ ਵੱਲ ਝਾਕੇ। ਫੇਰ ਪੈਂਚਰ ਹੋ ਗਿਆ ਲੱਗਦਾ ਸਾਲਾ, ਖਲਾਸੀ ਇਉਂ ਬੋਲਿਆ ਜਿਵੇਂ ਮੁਰਦਾ ਬੋਲਿਆ ਹੋਵੇ। ਮੀਂਹ ਹਨੇਰੀ ਰਾਤ, ਸੁੰਨੀ ਜੀਟੀ ਰੋਡ, ਬਗਾਨਾ ਇਲਾਕਾ, ਕੀਮਤੀ ਸਮਾਨ ਦਾ ਲੋਡ। ਜੰਟਾ ਸਿਰ ਤੋਂ ਲੈ ਕੇ ਐਕਸੀਲੇਟਰ ਉੱਪਰ ਰੱਖੇ ਪੈਰ ਤੱਕ ਕੰਬ ਗਿਆ। ਫਿਰ ਵੇਖੀ ਜਾਊ ਦੇ ਸਿਰਨ ਨਾਲ ਖਿੱਚ ਧੂਹ ਕੇ ਗੱਡੀ ਇੱਕ ਛੋਟੇ ਜਿਹੇ ਢਾਬੇ ਦੇ ਸਾਹਮਣੇ ਤੱਕ ਕੇ ਲੈ ਗਿਆ ਉਹ। ਬਾਈ ਜੇ ਦੂਜਾ ਟਾਇਰ ਵੀ ਪਾੜ ਜਾਂਦਾ ਫੇਰ? ਖਲਾਸੀ ਨੇ ਭਾਵੇਂ ਡਰ ਨਾਲ ਪੁੱਛਿਆ। ਉਹ ਫੇਰ ਕੀ ਹੋਣਾ ਸੀ, ਜਾਂ ਘੋੜੀ ਘੋੜੀਆਂ ਵਿੱਚ ਜਾਂ ਫਿਰ ਕਾਠੀ ਕੰਧ ਤੇ। ਆਖ ਕੇ ਜੰਟਾ ਹੱਸਿਆ, ਹੁਣ ਫੁਰਤੀਆਂ ਵਿਖਾ ਦੇ ਪੁੱਤਰਾ, ਕੱਲ੍ਹ ਨੂੰ ਮਾਲ ਲਾਉਣਾ ਆਪਾਂ। ਕਹਿੰਦਿਆਂ ਜੰਟਾ ਵਰਦੇ ਮੀਂਹ ਤੋਂ ਬਚਦਾ ਭੱਜ ਕੇ ਢਾਬੇ ਵਿੱਚ ਜਾ ਵੜਿਆ ਤੇ ਖਲਾਸੀ ਨੂੰ ਜਿਵੇਂ ਸੂਲੀ ਤੇ ਟੰਗ ਗਿਆ ਉਹ। ਪਿਛਲਾ ਇੱਕ ਟਾਇਰ ਚੰਗਾ ਨਹੀਂ ਸੀਗਾ, ਅੱਜ ਵੀ ਉਹ ਦੋ ਵਾਰ ਪਹਿਲਾਂ ਪੈਂਚਰ ਹੋ ਚੁੱਕਿਆ ਸੀਗਾ। ਜੈਕ ਲਾਉਂਦਿਆਂ ਤੇ ਚੱਕੇ ਦੇ ਨਟ ਖੋਲ੍ਹਦਿਆਂ ਕੱਸਦਿਆਂ ਖਲਾਸੀ ਦੀਆਂ ਉਂਗਲਾਂ ਦੇ ਪੋਟੇ ਛਿੱਲੇ ਪਏ ਸਨ। ਉਹ ਢਾਬੇ ਵੱਲ ਝਾਕਿਆ, ਮੰਜੇ ਤੇ ਪਏ ਜੰਟੇ ਨੂੰ ਵੇਖ ਕੇ ਉਸ ਨੂੰ ਮੋਟੀ ਜਿਹੀ ਗਾਲ੍ਹ ਕੱਢੀ ਤੇ ਬੁੜਬੁੜ ਕਰਨ ਲੱਗਾ ਵੀ ਆਪ ਸਾਲਾ ਜਵਾਈਆਂ ਵਾਂਗੂ ਜਾ ਪਿਆ ਮੰਜੇ ਤੇ, ਐਂ ਵੀ ਨਹੀਂ ਬਈ ਭੋਰਾ ਮਦਦ ਹੀ ਕਰਾ ਦਈਏ। ਉੱਠਦਾ ਹੀ ਬੋਲੂਗਾ ਵੀ ਛੇਤੀ ਕਰ, ਮਾਲ ਨਹੀਂ ਲਾਉਣਾ, ਲਿਬੜੇ ਹੱਥ ਵੀ ਨਹੀਂ ਧੋਣ ਦਿੰਦਾ। ਐਦੂੰ ਤਾਂ ਪਿੰਡ ਕਿਤੇ ਚੰਗਾ ਸੀਗਾ ਮੈਂ। ਚੰਗਾ ਕਿੱਥੇ ਸੀਗਾ, ਉਹਦਾ ਹੌਂਕਾ ਨਿਕਲ ਗਿਆ। 5 ਕਿੱਲੇ 6 ਭਰਾਵਾਂ ਵਿੱਚ ਵੰਡੇ ਜਾਣੇ ਨੇ, ਬਾਪੂ ਅਜੇ ਸਿਰ ਤੇ ਬੈਠਾ ਹੈ, ਆਪਣਾ ਅੱਡ ਹਿੱਸਾ ਮੰਗਦਾ ਉਹ। ਟੱਬਰ ਵਾਲਾ ਮੋਹ ਪਿਆਰ ਤਾਂ ਕਿਸੇ ਕੰਜਰ ਵਿੱਚ ਹੈ ਹੀ ਨਹੀਂ ਸੀਗਾ।
ਦੋ ਜਵਾਕਾਂ ਦਾ ਪਿਓ ਤਾਂ ਉਹ ਆਪ ਹੀ ਬਣ ਗਿਆ। ਕੋਈ ਜਾਣੂ ਆਖਦਾ ਵੀ ਸਾਲਾ ਜੱਕਾ ਜਵਾਕਾਂ ਦਾ ਬਣਾ ਕੇ ਆ ਗਿਆ ਗੱਡੀ ਸਿੱਖਣ। ਜੱਟ ਹੋ ਕੇ ਨਹਿਰ ਦੀ ਪਟੜੀ ਤੇ ਵੀ ਕੰਮ ਕੀਤਾ, ਸ਼ਰੀਕਾਂ ਕੋਲ ਕਈ ਵੇਰ ਵੰਗਾਰਾਂ ਕੀਤੀਆਂ। ਭਰਤੀ ਹੋਣ ਗਿਆ ਤਾਂ ਸਾਲੀ ਅਨਪੜ੍ਹਤਾ ਲੈ ਡੁੱਬੀ ਤੇ ਹੁਣ ਆਹ ਸਾਲਾ ਆਪਣੀ ਰੰਨ ਵਾਂਗੂ ਕੰਮ ਕਰਾਉਂਦਾ, ਫੇਰ ਵੀ ਆਖੂਗਾ ਵੀ ਪਾਣੀ ਲਾਉਂਦਾ ਆਇਆ। ਉਸ ਦੇ ਹੱਥ ਕੰਮ ਵਿੱਚ ਰੁੱਝੇ ਹੋਏ ਸਨ, ਪਰ ਅੰਦਰ ਮਚਿਆ ਪਿਆ ਸੀ ਉਹਦਾ। ਕੱਪੜੇ ਨੁੱਚੜ ਰਹੇ ਸਨ। ਚੱਕਾ ਚਾਬੀ ਵਿੱਚ ਫਸਾਈ ਰਾਡ ਇੱਕ ਵਾਰੀ ਤਿਲਕ ਕੇ ਉਹਦੇ ਗੋਡੇ ਤੇ ਆ ਵੱਜੀ। ਪੱਕੀ ਉਮਰ ਵਿੱਚ ਵੀ ਉਹਦੀ ਲੇਰ ਮਾਰਨ ਨੂੰ ਜੀ ਕੀਤਾ। ਸੋਚਾਂ ਵਿੱਚ ਗਲਤਾਨ ਹੋਏ ਨਹੀਂ ਸ਼ਿਕੰਜੇ ਵਿੱਚੋਂ ਸਟਿੱਪਣੀ ਲਾਹੀ। ਪੈਂਚਰ ਹੋਇਆ ਟਾਇਰ ਉਤਾਰਿਆ, ਕਸਿਆ ਤੇ ਸਭ ਕੁਝ ਟੀਚਨ ਕਰਕੇ ਸੜਕ ਲਾਗੇ ਨੀਵੇਂ ਥਾਂ ਖੜੇ ਪਾਣੀ ਨਾਲ ਹੱਥ ਧੋਣ ਲੱਗ ਪਿਆ ਉਹ। ਮੀਂਹ ਕੁਝ ਘਟ ਗਿਆ ਸੀਗਾ। ਢਾਬੇ ਅੰਦਰੋਂ ਜੰਟੇ ਦੀ ਆਵਾਜ਼ ਆਈ, ਉਹ ਕਿਵੇਂ ਆ ਬੱਲਿਆ? ਬਾਈ ਨਟ ਚੈੱਕ ਕਰਨ ਵਾਲੇ ਨੇ, ਬਾਕੀ ਸਾਰਾ ਕੁਝ ਠੀਕ ਹੈ। ਢਾਬੇ ਅੰਦਰ ਆਉਂਦਿਆਂ ਖਲਾਸੀ ਕੁੜਤੇ ਦਾ ਮੂਹਰਲਾ ਹਿੱਸਾ ਫੜ ਕੇ ਨਿਚੋੜਨ ਲੱਗ ਪਿਆ। ਚੱਲੀਏ ਫਿਰ? ਜੰਟੇ ਦੀ ਆਵਾਜ਼ ਖਲਾਸੀ ਦੀਆਂ ਛਿੱਲੀਆਂ ਉਂਗਲਾਂ ਤੇ ਲੂਣ ਵਾਂਗ ਲੱਗੀ। ਬਾਈ ਚਾਹ ਤਾਂ ਪੀ ਲਾਂ, ਖਲਾਸੀ ਨੇ ਭੀਖ ਮੰਗਣ ਵਾਂਗ ਮਿੰਨਤ ਕੀਤੀ ਉਹਦੀ। ਉਹ ਚਾਹ ਦੇ ਬਈ ਮੁੰਡੇ ਨੂੰ ਗਰਮਾ ਗਰਮ, ਨਾਲ ਹੀ ਬੋਲਿਆ ਵੀ ਸਾਲਿਆ ਕੁੜਮਾਂ ਦੇ ਆਇਆ। ਖਲਾਸੀ ਨੇ ਜ਼ਹਿਰ ਦੇ ਘੁੱਟਾਂ ਵਾਂਗ ਚਾਹ ਲੰਘਾਈ ਤੇ ਆ ਕੇ ਟਾਇਰਾਂ ਨਾਲ ਲੱਗੇ ਓਟੇ ਹਟਾਉਣ ਲੱਗ ਪਿਆ ਉਹ। ਉਸ ਨੂੰ ਪਤਾ ਨਾ ਲੱਗਾ ਵੀ ਉਹਦਾ ਕਦੋਂ ਤੋਂ ਕਿਵੇਂ ਰੋਣ ਨਿਕਲ ਗਿਆ। ਜੰਟਾ ਹੋਟਲ ਵਿੱਚੋਂ ਬਾਹਰ ਆ ਕੇ ਉਤਾਂਹ ਅਸਮਾਨ ਵੱਲ ਝਾਕਿਆ। ਬੱਦਲਾਂ ਦੇ ਕਾਲੇ ਪਹਾੜ ਸਿਰ ਉੱਪਰ ਨੂੰ ਡਿੱਗਦੇ ਲੱਗੇ ਉਹਨੂੰ। ਢਾਬੇ ਦੇ ਬਿਹਾਰੀ ਮਾਲਕ ਨੂੰ ਜਦੋਂ ਯਕੀਨ ਹੋ ਗਿਆ ਕਿ ਇਹ ਰੁਕਣ ਨਹੀਂ ਲੱਗੇ ਤਾਂ ਉਹ ਜੰਟੇ ਦੇ ਕੋਲ ਆਣ ਖੜਾ ਤੇ ਹੌਲੀ ਜਿਹੀ ਭੇਤ ਭਰਿਆ ਬੋਲਿਆ ਵੀ ਹੁਣ ਜਾਏਂਗੇ? ਕਿਉਂ? ਜੰਟਾ ਹੈਰਾਨ ਹੋਇਆ। ਗੱਲ ਤੋਂ ਕੋਈ ਨਹੀਂ ਸਰਦਾਰ ਬਾਬੂ, ਮਾਲ ਚਾਹੀਏ ਤਾਂ ਨਿਆ ਹੀ ਹੈ ਲੜਕੀ। ਬਿਹਾਰੀਆ ਖਸਿਆਨੀ ਜਿਹੀ ਹਾਸੀ ਹੱਸਣ ਲੱਗ ਪਿਆ। ਜੰਟੇ ਨੂੰ ਸ਼ੱਕ ਹੋਇਆ ਵੀ ਕਈ ਹੋਟਲ ਮਾਲਕ ਵਰਗਲਾ ਕੇ ਡਰਾਈਵਰਾਂ ਨੂੰ ਰੋਕੀ ਰੱਖਦੇ ਨੇ ਤੇ ਉਧਰ ਲਟੇਰਿਆਂ ਨੂੰ ਸੂਹ ਦੇ ਦਿੰਦੇ ਨੇ, ਉਹ ਆਪਣਾ ਹਿੱਸਾ ਪੱਤੀ ਵਿੱਚ ਰੱਖਦੇ ਨੇ। ਕਈ ਡਰਾਈਵਰਾਂ ਨਾਲ ਐਵੇਂ ਵਾਪਰ ਚੁੱਕੀ ਸੀ। ਫੇਰ ਵੀ ਅਣਮਨੇ ਜਿਹੇ ਮਨ ਨਾਲ ਉਸਨੇ ਪੁੱਛਿਆ ਵੀ ਲੜਕੀ? हाँ एकदम लड़की, वो सामने गाछ के नीचे झोंपड़ी है ना, उसमें है वो। यहीं पास वाले बस्ती से आता है, गरीब है बेचारा। अच्छी लड़की है सब, बीमारी वमारी कुछ नहीं है। ਹੋਟਲ ਵਾਲਾ ਆਪਣੀਆਂ ਦਾਲ ਸਬਜ਼ੀਆਂ ਦੇ ਜ਼ਿਕਰ ਵਾਂਗ ਹੀ ਦੱਸ ਗਿਆ ਸੀਗਾ। ਬਿਮਾਰੀ ਦੀ ਗੱਲ ਤੋਂ ਜੰਟੇ ਨੇ ਨੱਕ ਸੁਕੇੜਿਆ। ਪਿਛਲੇ ਸਾਲ ਪੂਰੇ 12 ਟੀਕਿਆਂ ਦਾ ਕੋਰਸ ਲਗਾਉਣਾ ਪਿਆ ਸੀ ਉਹਨੂੰ। ਜਦੋਂ ਡਾਕਟਰ ਹਰ ਵਾਰ ਨਿੱਕਰ ਲੁਹਾ ਕੇ ਵੇਖਦਾ ਸੀਗਾ, ਉਦੋਂ ਉਸ ਨੂੰ ਬੜੀ ਸ਼ਰਮ ਆਉਂਦੀ ਸੀ। ਉਸ ਦਾ ਉਤਸ਼ਾਹ ਮੱਠਾ ਪੈ ਗਿਆ, ਪਰ ਦੇਖਣ ਵਿੱਚ ਕੀ ਹਰਜ ਹੈ? ਜੇ ਕੋਈ ਕੁੜੀ ਸੋਹਣੀ ਹੋਈ, ਚੋਲ ਮੋਲ ਦੀ ਸਹੀ, ਜ਼ਿੰਦਗੀ ਦਾ ਕੀ ਭਰੋਸਾ, ਕਿਹੜੇ ਮੋੜ ਤੇ ਮੌਤ ਉਡੀਕਦੀ ਹੋਵੇ। ਮਨ ਦੀ ਰੀਝ ਅਧੂਰੀ ਲੈ ਕੇ ਕਾਹਨੂੰ ਮਰਨਾ ਹੈ? ਉਸ ਨੇ ਇੱਕ ਪਾਸੇ ਰੁੱਸੇ ਜਿਹੇ ਖੜੇ ਖਲਾਸੀ ਨੂੰ ਛੇੜਿਆ ਵੀ ਪ੍ਰੀਤੋ ਨੂੰ ਮਿਲਣਾ ਹੈ। ਪ੍ਰੀਤੋ ਉਸ ਦੀ ਘਰਵਾਲੀ ਦਾ ਨਾਂ ਸੀਗਾ। ਸੁਣ ਕੇ ਖਲਾਸੀ ਨੀਵੀਂ ਪਾ ਗਿਆ। 2-3 ਮਹੀਨੇ ਪਹਿਲਾਂ ਉਸਨੇ ਸੜਕ ਤੇ ਤੁਰੀ ਜਾਂਦੀ ਕਿਸੇ ਕੁੜੀ ਨੂੰ ਗੱਡੀ ਵਿੱਚ ਬੈਠੇ ਨੇ ਮਖੌਲ ਕਰ ਦਿੱਤਾ ਸੀ। ਜੰਟੇ ਨੇ ਬਹੁਤ ਹਰਖ ਕੀਤੀ ਸੀ। ਸਾਲਿਆ ਉਸਤਾਦ ਦੇ ਬੈਠੇ ਦਾ ਵੀ ਲਿਹਾਜ਼ ਨਹੀਂ, ਨਾਲੇ ਗੱਡੀ ਦਾ ਵਿਸ਼ਵਕਰਮਾ ਹੈ, ਇਹਦੀ ਪੂਜਾ ਕਰੀਦੀ ਹੈ। ਇਹਦੇ ਵਿੱਚ ਬੈਠ ਕੇ ਆਹ ਕੰਮ ਕਰੇਂਗਾ ਤਾਂ ਸਿੱਖ ਲੇਗਾ ਗਡੌੜ। ਓਏ ਆ ਜਾ, ਓ ਆ ਜਾ, ਖੋਲ ਦੇ ਮਹਾਰਾਜ, ਵੇਖੀ ਜਾਊ ਜਿਹੜੀ ਹੁੰਦੀ ਹੈ ਲੋਕਾਂ ਨਾਲ। ਉਹ ਖਲਾਸੀ ਨੂੰ ਵਡਿਆਉਣਾ ਚਾਹੁੰਦਾ ਸੀ। ਉਸਨੇ ਨਾ ਨਾ ਕਰਦੇ ਨੂੰ ਖਿੱਚ ਕੇ ਆਪਣੇ ਨਾਲ ਤੋਰ ਲਿਆ। ਝੌਂਪੜੀ ਕੋਲ ਪਹੁੰਚ ਕੇ ਹੋਟਲ ਮਾਲਕ ਨੇ ਟਾਟ ਦਾ ਪਰਦਾ ਹਟਾਇਆ ਤੇ ਰੁੱਖਾ ਜਿਹਾ ਬੋਲਿਆ ਵੀ ਇਹ ਉੱਠੋ।
ਅੰਦਰ ਹਨੇਰਾ ਸੀਗਾ। ਹੋਟਲ ਮਾਲਕ ਨੇ ਦੀਆ ਸਲਾਈ ਕੱਢ ਕੇ ਤਿੱਲੀ ਬਾਲ ਲਈ। ਚਟਾਈ ਉੱਪਰ ਦੋ ਬਿਰਧ ਤੀਵੀਆਂ ਤੇ ਤਿੰਨ ਕੁੜੀਆਂ ਗੁੱਛੀ ਮੁੱਛੀ ਹੋਈਆਂ ਪਈਆਂ ਸਨ। ਤਰੱਬ ਕੇ ਉਹ ਉੱਠ ਬੈਠੀਆਂ। ਬਿਰਧ ਤੀਵੀਆਂ ਕਾਹਲੀ ਨਾਲ ਅੱਧੇ ਘੁੰਡਾਂ ਵਿੱਚ ਮੂੰਹ ਛੁਪਾ ਕੇ ਬਾਹਰ ਨਿਕਲ ਗਈਆਂ। ਐਨੇ ਵਿੱਚ ਤਿੱਲੀ ਬੁਝ ਗਈ। ਝੌਂਪੜੀ ਅੰਦਰ ਫੇਰ ਹਨੇਰਾ ਹੋ ਗਿਆ। ਜੰਟੇ ਦੇ ਚਿੱਤ ਵਿੱਚ ਫੇਰ ਸ਼ੰਕਾ ਉੱਭਰੀ, ਕਿਤੇ ਧੋਖਾ ਹੀ ਨਾ ਹੋਵੇ, ਸਾਨੂੰ ਇੱਧਰ ਪੁਚਲਾ ਕੇ ਉੱਧਰ ਕੋਈ ਗੱਡੀ ਹੀ ਨਾ ਭਜਾ ਕੇ ਲੈ ਜਾਵੇ। ਹੋਟਲ ਮਾਲਕ ਨੇ ਇੱਕ ਤਿੱਲੀ ਹੋਰ ਬਾਲ ਲਈ। ਤਿੰਨਾਂ ਕੁੜੀਆਂ ਦੇ ਚਿਹਰਿਆਂ ਉੱਪਰ ਮਲਿਆ ਸਸਤਾ ਪਾਊਡਰ ਮੀਂਹ ਵਿੱਚ ਭਿੱਜ ਜਾਣ ਕਾਰਨ ਧੱਬਿਆਂ ਵਾਂਗ ਲੱਗਿਆ। ਖਿੱਲਰੀ ਸੁਰਖੀ ਵਾਲੇ ਬੁੱਲ੍ਹਾਂ ਨਾਲ ਕੁੜੀਆਂ ਨੇ ਹੱਸਣ ਦਾ ਯਤਨ ਕੀਤਾ। ਜੰਟੇ ਨੇ ਕੋਲ ਖੜ੍ਹੀ ਕੁੜੀ ਦੀ ਛਾਤੀ ਟੋਹਣੀ ਚਾਹੀ। ਉਹ ਫੁਰਤੀ ਨਾਲ ਪਿਛਾਂਹ ਹੋ ਗਈ। ਹੱਥ ਛਾਤੀ ਉੱਪਰੋਂ ਤਿਲਕ ਕੇ ਤਿੱਲੀ ਫੇਰ ਬੁਝ ਗਈ। ਇਹ ਤਾਂ ਅਲਕ ਵਛੇਰੀ ਵਾਂਗੂ ਟੱਪਦੀ ਆ ਬੱਲਿਆ। ਹਨੇਰੇ ਵਿੱਚ ਖਲਾਸੀ ਨੂੰ ਮੋਢਾ ਮਾਰ ਕੇ ਜੰਟਾ ਹੱਸਿਆ। ਬਾਈ, ਮਾਲ ਨਾ ਚੋਰੀ ਹੋ ਜੇ, ਮੈਂ ਤਾਂ ਗੱਡੀ ਕੋਲ ਚੱਲਦਾ। ਆਖ ਕੇ ਖਲਾਸੀ ਝੌਂਪੜੀ ਵਿੱਚੋਂ ਬਾਹਰ ਨਿਕਲ ਆਇਆ। ਝੌਂਪੜੀ ਵਿੱਚ ਦੁਬਾਰਾ ਚਾਨਣ ਹੋਇਆ ਤਾਂ ਕੁੜੀ ਨੇ ਅੰਗੜਾਈ ਲੈ ਕੇ ਆਪਣੇ ਉਭਾਰ ਦਿਖਾਉਣੇ ਚਾਹੇ। ਦੂਸਰੀ ਨੇ ਛਾਤੀ ਉੱਪਰੋਂ ਸਾੜੀ ਦਾ ਪੱਲਾ ਖਿਸਕਾਇਆ। ਤੀਸਰੀ ਨੇ ਹੱਸ ਕੇ ਨਖਰਾ ਕੀਤਾ ਜਿਵੇਂ ਪੁਰਾਣੀ ਜਾਣ ਪਛਾਣ ਹੋਵੇ। ਕਹੋ ਤੋ ਪਹਿਲੇ ਦਿਖਾ ਦੇਤੇ ਹੈ, ਬਿਮਾਰੀ ਨਹੀਂ ਹੈ। ਹੋਟਲ ਵਾਲਾ ਕਾਹਲਾ ਪੈ ਰਿਹਾ ਸੀ। ਬਿਮਾਰੀ ਦੀ ਗੱਲ ਸੁਣ ਕੇ ਜੰਟੇ ਦਾ ਉਤੇਜਿਤ ਹੋਇਆ ਮਨ ਫੇਰ ਠੰਡਾ ਪੈ ਚੱਲਿਆ। ਸੁੰਨੀ ਗੱਡੀ ਦਾ ਖਿਆਲ ਆਇਆ ਉਹਨੂੰ। ਜੇ ਊਚ ਨੀਚ ਹੋ ਗਈ, ਨੌਕਰੀ ਵੀ ਜਾਊਗੀ, ਬੇਇੱਜ਼ਤੀ ਵੀ ਹੋਊਗੀ ਤੇ ਸ਼ਾਇਦ ਮਾਲਕ ਥਾਣੇ ਵੀ ਫੜਾ ਦੇਵੇ। ਉਹ ਝੌਂਪੜੀ ਤੋਂ ਬਾਹਰ ਆ ਗਿਆ। ਕੁੜੀਆਂ ਦੇ ਚਿਹਰਿਆਂ ਤੇ ਲਿਆਂਦੀ ਮੁਸਕਰਾਹਟ ਸੁਭਾਵਿਕ ਪੀੜਾ ਵਿੱਚ ਬਦਲ ਗਈ। ਹਨੇਰੇ ਵਿੱਚ ਇੱਕ ਦੂਸਰੇ ਨੂੰ ਤੱਕਦਿਆਂ ਸਾਰੀਆਂ ਰੋਣ ਹੱਕੀਆਂ ਹੋ ਗਈਆਂ। ਕਿਆ ਹੋਇਆ ਸਰਦਾਰ ਬਾਬੂ? ਹੋਟਲ ਮਾਲਕ ਨੇ ਹੈਰਾਨੀ ਨਾਲ ਪੁੱਛਿਆ। ਉਹ ਕੁਝ ਨਹੀਂ, ਕਦੇ ਫੇਰ ਸਹੀ, ਸਵੇਰੇ ਮਾਲ ਲਾਹੁਣਾ ਆਪਾਂ, ਵਾਪਸੀ ਤੇ ਦੇਖਾਂਗੇ। ਐਨਾ ਆਖ ਕੇ ਉਹ ਸਟੀਅਰਿੰਗ ਤੇ ਆ ਬੈਠਾ। ਉਧਰ ਬਿਰਧ ਤੀਵੀਆਂ ਕਾਹਲੀ ਨਾਲ ਝੌਂਪੜੀ ਅੰਦਰ ਗਈਆਂ। ਅਰੇ ਕੁਝ ਮਿਲਾ? ਦੰਦਾਂ ਤੋਂ ਸੱਖਣੇ ਸੂਹਾਂ ਵਿੱਚੋਂ ਇੱਕ ਦੀ ਆਵਾਜ਼ ਨਿਕਲੀ। ਨਾ, ਕੁੜੀਆਂ ਦੀ ਜਿਵੇਂ ਨੇਰ ਨਿਕਲ ਗਈ। ਉਹ ਕਾਲੀ ਮਾਂ, ਸਵੇਰੇ ਬੱਚਿਆਂ ਦਾ ਪੇਟ ਕਿਵੇਂ ਭਰਾਂਗੇ? ਬਿਰਧ ਤੀਵੀਆਂ ਰੋਣ ਲੱਗ ਪਈਆਂ। ਰਾਤ ਬੀਤ ਰਹੀ ਸੀ। ਹੋਰ ਕਿਸੇ ਗਾਹਕ ਦੇ ਆਉਣ ਦੀ ਆਸ ਵੀ ਨਹੀਂ ਸੀਗੀ। ਇੱਧਰ ਜੰਟੇ ਨੇ ਜ਼ੀਨਤ ਦੀ ਤਸਵੀਰ ਵੱਲ ਤੱਕਦਿਆਂ ਲੰਬਾ ਸਾਹ ਭਰ ਕੇ ਗੱਡੀ ਸਟਾਰਟ ਕਰ ਲਈ ਤੇ ਵਾਹਿਗੁਰੂ ਤੇਰਾ ਆਸਰਾ ਕਹਿ ਕੇ ਹੌਲੀ-ਹੌਲੀ ਤੋਰ ਲਈ ਉਹਨੇ। ਖਲਾਸੀ ਦੂਰ ਪਿੰਡ ਪ੍ਰੀਤੋ ਦੀ ਕਿਸੇ ਪੁਰਾਣੀ ਯਾਦ ਨੂੰ ਅੱਖਾਂ ਵਿੱਚ ਭਰੀ ਉਦਾਸ ਜਿਹਾ ਬੈਠਾ ਸੀਗਾ। ਜੰਟਾ ਇੱਕ ਪਲ ਉਸ ਵੱਲ ਝਾਕਿਆ, ਫਿਰ ਸਾਰਾ ਧਿਆਨ ਗੱਡੀ ਚਲਾਉਣ ਵੱਲ ਕੇਂਦਰਿਤ ਕਰ ਲਿਆ ਉਹਨੇ। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।